ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪਾਕਿਸਤਾਨ ਨਾਲ ਵਪਾਰ ਖੋਲ੍ਹਣ ਦੇ ਮੁੱਦੇ ਤੇ ਸਾਂਸਦ ਔਜਲਾ ਨੇ ਕੇਂਦਰੀ ਰਾਜ ਮੰਤਰੀ ਜਤਿਨ ਪ੍ਰਸਾਦ ਨਾਲ ਕੀਤੀ ਮੁਲਾਕਾਤ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਵਿਦਿਆਰਥਣਾਂ ਅਤੇ ਉਹਨਾਂ ਦੇ ਮਾਪਿਆਂ ਨੂੰ ਵੰਡੇ ਹੈਲਮੇਟ। ਕੋਟ ਖਾਲਸਾ ਕਤਲ ਮਾਮਲੇ 'ਚ ਦੋ ਹੋਰ ਦੋਸ਼ੀ ਗ੍ਰਿਫਤਾਰ, DCP law and order ਆਲਮ ਵਿਜੇ ਸਿੰਘ ਨੇ ਦਿੱਤੀ ਜਾਣਕਾਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਦਿੱਲੀ ਵਿੱਚ ਕੇਂਦਰੀ ਮੰਤਰੀ ਜਤਿਨ ਪ੍ਰਸਾਦ ਨਾਲ ਮੁਲਾਕਾਤ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਉਹਨਾਂ ਦੱਸਿਆ ਕਿ ਅੰਮ੍ਰਿਤਸਰ ਤੋਂ ਇੰਪੋਰਟ ਐਕਸਪੋਰਟ ਕਰਨ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਦੌਰਾਨ ਵਿਸ਼ੇਸ਼ ਤੌਰ ਤੇ ਵਾਹਗਾ ਰਾਹੀਂ ਪਾਕਿਸਤਾਨ ਨਾਲ ਬੰਦ ਵਪਾਰ ਖੋਲ੍ਹਣ ਤੇ ਵੀ ਗੱਲਬਾਤ ਹੋਈ ਹੈ।
ਅੱਜ ਜਤਿਨ ਪ੍ਰਸਾਦ ਜੀ ਨਾਲ, ਮਿਨਿਸਟਰ ਜੀ ਨਾਲ ਮੀਟਿੰਗ ਹੋਈ ਹੈ, ਜੋ ਕਮਰਸ ਦੇ ਮਿਨਿਸਟਰ ਨੇ, ਔਰ ਉਹਨਾਂ ਦੇ ਨਾਲ ਡਿਟੇਲ ਇੰਪੋਰਟ ਔਰ ਐਕਸਪੋਰਟ ਨੂੰ ਲੈ ਕੇ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਬਾਈ ਏਅਰ ਔਰ ਬਾਈ ਰੋਡ ਜਿਹੜਾ ਪਾਕਿਸਤਾਨ ਨਾਲ ਚੱਲਦਾ ਸੀ, ਉਹਦੇ ਤੇ ਚਰਚਾ ਹੋਈ ਹੈ ਕਿ ਵਪਾਰ ਜਿਹੜਾ ਸਾਡਾ ਖੁੱਲ੍ਹਣਾ ਚਾਹੀਦਾ। ਸਾਨੂੰ ਬਹੁਤ ਲੋੜ ਹੈ ਪਾਕਿਸਤਾਨ ਵਾਲੀ ਸਾਈਡ ਤੋਂ, ਵਪਾਰ ਸਾਡਾ ਬਹੁਤ ਇੰਪੋਰਟ ਵੀ ਹੁੰਦਾ ਸੀ ਔਰ ਐਕਸਪੋਰਟ ਵੀ ਹੁੰਦਾ ਸੀ। ਔਰ ਉਸ ਤੋਂ ਇਲਾਵਾ ਜਿਹੜਾ ਅੰਮ੍ਰਿਤਸਰ ਏਅਰਪੋਰਟ ਹੈ, ਇੱਥੋਂ ਇੰਪੋਰਟ ਐਕਸਪੋਰਟ ਵਾਸਤੇ ਸਰਕਾਰ ਸਾਡੀ ਮਦਦ ਕਰੇ। ਮੈਕਸੀਮਮ ਜਿਹੜਾ ਪੰਜਾਬ ਦੀ ਇੰਡਸਟਰੀ ਜਿਹੜਾ ਸਮਾਨ ਬਣਾਉਂਦੀ ਹੈ, ਉਹਦੇ ਤੇ ਇਹਦੇ ਤੇ ਚਰਚਾ ਕੀਤੀ। ਔਰ ਦੂਸਰੀ ਗੱਲ, ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਜਿਹੜਾ ਜਿਊਲਰੀ ਦੇ ਉੱਤੇ ਜਿਹੜਾ ਐਕਸਪੋਰਟ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ, ਕਿਉਂਕਿ ਸਾਡੀ ਬੜੇ ਚਿਰ ਦੀ ਮੰਗ ਸੀ ਔਰ ਸਾਡੇ ਜਿਊਲਰ ਇੰਡਸਟਰੀ ਨਾਲ ਸੰਬੰਧਿਤ ਲੋਕਾਂ ਦੀ ਵੀ ਮੰਗ ਸੀ। ਔਰ ਉਹਦੇ ਵਾਸਤੇ ਕਿਉਂਕਿ ਉਹਨਾਂ ਨੂੰ ਅਸੀਂ ਮਿਲ ਕੇ ਵੀ ਗੱਲ ਕੀਤੀ ਸੀ ਔਰ ਬੜੇ ਚਿਰ ਦੀ ਮੰਗ ਕਰਦੇ ਰਹੇ ਹਾਂ ਔਰ ਚਿੱਠੀ ਪੱਤਰ ਵੀ ਚੱਲਦਾ ਰਿਹਾ। ਸੋ ਉਹਨਾਂ ਦੀ ਅੱਜ ਮਿਲ ਕੇ ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਜਿਹੜਾ ਉਹਨਾਂ ਨੇ ਅੰਮ੍ਰਿਤਸਰ ਤੋਂ ਜਿਊਲਰੀ ਐਕਸਪੋਰਟ ਜਿਹੜਾ ਹੈ ਕਰਨ ਦੀ ਇਜਾਜ਼ਤ ਦਿੱਤੀ ਹੈ।
ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਅੰਮ੍ਰਿਤਸਰ ਦੇ ਸਕੂਲ ਆਫ ਐਮੀਨੈਂਸ ਗਰਲਜ਼ ਵਿਖੇ ਜ਼ਰੂਰਤਮੰਦ ਸਕੂਲੀ ਬੱਚੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਹੈਲਮੇਟ ਦੇ ਕੇ ਟ੍ਰੈਫਿਕ ਨਿਯਮਾਂ ਦੇ ਰੂਲਸ ਦੀ ਪਾਲਣਾ ਕਰਨ ਲਈ ਸੰਦੇਸ਼ ਦਿੱਤਾ ਗਿਆ। ਇਸ ਮੌਕੇ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਜੋ ਆਉਂਦੇ ਜਾਂਦੇ ਸਮੇਂ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰ ਸਕੇ। ਇਸ ਮੌਕੇ ਸਕੂਲ ਦੀ ਪ੍ਰਿੰਸੀਪਲ ਮਨਦੀਪ ਕੌਰ ਨੇ ਪੰਜਾਬ ਪੁਲਿਸ ਵੱਲੋਂ ਵਧੀਆ ਉਪਰਾਲੇ ਦੀ ਸ਼ਲਾਘਾ ਕੀਤੀ।
ਤੇ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੀਆਂ ਹੈਲਮਟਸ ICICI institution ਜਿਹੜਾ ਉਹਨਾਂ ਨੇ ਡੋਨੇਟ ਕੀਤੀਆਂ, ਅਸੀਂ ਇਹਦੀ ਡਿਸਟ੍ਰੀਬਿਊਸ਼ਨ ਅੱਜ ਇੱਥੋਂ ਆਗਾਜ਼ ਕੀਤਾ ਹੈ ਸਕੂਲ ਆਫ ਐਮੀਨੈਂਸ ਦੇ ਵਿੱਚੋਂ। ਇਹਦਾ ਮੇਨ ਮਕਸਦ ਇਹ ਹੈ ਕਿ ਸਾਡੇ ਲੋਕਾਂ ਦੀ ਸੇਫਟੀ ਹੋਵੇ ਜਦੋਂ ਆਪਾਂ ਰੋਡਸ ਦੇ ਉੱਤੇ ਜਾਂਦੇ ਹਾਂ। ਮੈਂ ਤੁਹਾਡੇ ਰਾਹੀਂ ਸਾਰੀ ਸੁਸਾਇਟੀ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਦੇ ਡਰ ਤੋਂ ਹੈਲਮਟ ਜਾਂ ਰੂਲਸ ਫੋਲੋ ਨਹੀਂ ਕਰਨੇ। ਇਹ ਤੁਹਾਡੀ ਵੀ ਸੁਰੱਖਿਆ ਇਹਦੇ 'ਚ ਉਨੀ ਹੀ ਇੰਪੋਰਟੈਂਟ ਹੈ, ਕਿਉਂਕਿ ਆਮ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪੁਲਿਸ ਕਰਕੇ ਹੈਲਮਟ ਪਾਈ ਹੈ, ਜਦੋਂ ਕਿ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ, ਉਸ ਤੋਂ ਬਾਅਦ ਬੰਦਾ ਪਛਤਾਉਂਦਾ ਵੀ ਜੇ ਮੈਂ ਹੈਲਮਟ ਪਾਈ ਹੁੰਦੀ ਤਾਂ ਮੈਂ ਹੈਡ ਇੰਜਰੀ ਜਾਂ ਹੋਰ ਗੱਲਾਂ ਤੋਂ ਬਚ ਜਾਂਦਾ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਔਰ ਐਨਜੀਓਜ਼ ਇਹੋ ਜਿਹੀਆਂ ਹੈਗੀਆਂ ਜਿਹੜੇ ਹੈਲਮਟ ਡੋਨੇਟ ਵੀ ਕਰਨਾ ਚਾਹੁੰਦੀਆਂ, ਪਰ ਅਸੀਂ ਉਹਨੂੰ ਅਡਾਪਟ ਕਰੀਏ ਔਰ ਉਹਨੂੰ ਇੱਕ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ ਕਰ ਰਹੇ। ਇਹਦੇ 'ਚ ਨਾ ਜੀ ਬੇਸਿਕਲੀ ਗੱਲ ਹੈ ਕਿ we want to give a message from home. ਘਰੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਲੇਡੀਜ਼ ਜਾਂ ਬੱਚੇ ਇਨਵੋਲਵ ਜਿੰਨੇ ਹੁੰਦੇ ਆ, ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਹੈ ਔਰ ਪੋਜ਼ਿਟਿਵਿਟੀ ਜਿਹੜੀ ਹੈ, it starts from a good school. ਤੇ ਇਸੇ ਕਰਕੇ ਮੈਮ ਦੇ ਇਸ ਕੈਂਪਸ ਨੂੰ ਅਤੇ ਮੈਮ ਦੀ ਅਸੀਂ ਜਿਹੜੇ ਆ ਸਰਵਿਸਿਜ਼ ਉਹ ਲਈਆਂ ਨਾਲ ਜੀ। ਤਾਂ ਮੈਂ ਵਿਸ਼ਵਾਸ ਹੈ ਮੇਰਾ ਕਿ ਔਰ ਹੋਪ ਕਰਦੇ ਹਾਂ ਕਿ ਇਹਦਾ ਕੋਈ ਫਾਇਦਾ ਹੋਏਗਾ ਔਰ ਇਹਨੂੰ ਅਡਾਪਟ ਕਰੇਗੀ ਸੁਸਾਇਟੀ ਸਾਡੀ।
ਵੀ ਸਾਡਾ ਸਕੂਲ ਇਹ ਸਿਟੀ ਦੇ ਸੈਂਟਰ ਦਾ ਇੱਕ ਮਤਲਬ ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ। ਕੋਈ ਵੀ ਇਵੈਂਟ ਦੀ ਸ਼ੁਰੂਆਤ ਹੁੰਦੀ ਹੈ ਤਾਂ ਸਾਡਾ ਆਨਰ ਹੈ ਕਿ ਇੱਥੋਂ ਸ਼ੁਰੂ ਕੀਤੀ ਜਾਂਦੀ ਹੈ। ਤੋ ਅੱਜ ਕਮਿਸ਼ਨਰ ਸਰ ਮਿਸਟਰ ਭੁੱਲਰ ਜੀ ਆਏ ਨੇ, ਉਹਨਾਂ ਨੇ ਹੈਲਮਟਸ ਵੰਡਣ ਦਾ ਜਿਹੜਾ ਪ੍ਰੋਗਰਾਮ ਹੈ ਇੱਥੋਂ ਸਟਾਰਟ ਕੀਤਾ ਹੈ। So I appreciate his efforts and I am really thankful to the police department and traffic department ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਐਜੂਕੇਟ ਕੀਤਾ ਹੈ, ਉਹਨਾਂ ਦੇ ਪੇਰੈਂਟਸ ਨੂੰ ਐਜੂਕੇਟ ਕੀਤਾ ਹੈ। ਬੱਚਿਆਂ ਔਰ ਉਹਨਾਂ ਦੇ ਪੇਰੈਂਟਸ ਨੂੰ ਹੈਲਮਟਸ ਡਿਸਟ੍ਰੀਬਿਊਟ ਕੀਤੇ ਗਏ ਨੇ।
ਥਾਣਾ ਡੀ ਡਿਵੀਜ਼ਨ ਨੂੰ ਵੱਡੀ ਸਫਲਤਾ ਮਿਲੀ ਜਦੋਂ ਕੋਟ ਖਾਲਸਾ ਇਲਾਕੇ 'ਚ ਹੋਏ ਕਤਲ ਮਾਮਲੇ ਨੂੰ ਸੁਲਝਾ ਕੇ ਦੋ ਹੋਰ ਦੋਸ਼ੀਆਂ ਸਨੀ ਕੁਮਾਰ ਅਤੇ ਅਸੀਸ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮਾਮਲੇ 'ਚ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸੰਬੰਧੀ DCP law and order ਆਲਮ ਵਿਜੇ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ FIR number 82, ਜਿਹੜੀ 22/11/2024 ਅੰਡਰ ਸੈਕਸ਼ਨ 103, 190 BNS ਦਰਜ ਹੋਈ ਸੀ, ਉਹਦੇ 'ਚ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ, ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ। ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ, ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ 22/11 ਦਾ। ਆਸ਼ੀਸ਼ ਕੁਮਾਰ, ਇਹਨੂੰ ਵੀ ਕੱਲ੍ਹ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ੍ਹ ਹੀ ਗ੍ਰਿਫਤਾਰ ਕੀਤਾ ਜੀ। ਕੋਟ ਖਾਲਸਾ ਦੇ ਏਰੀਆ 'ਚ ਝਗੜਾ ਹੋਇਆ ਸੀਗਾ ਜੀ 21/11/24 ਨੂੰ ਦੀ ਰਾਤ ਨੂੰ, ਤੇ ਉਹਦੇ 'ਚ ਜਿਹੜਾ ਹੈਗਾ ਗੌਰਵ ਕੁਮਾਰ ਹੈਗਾ, ਇਹਦਾ ਪੰਜ ਛੇ ਅਣਪਛਾਤੇ ਲੋਕਾਂ ਨਾਲ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ 10, 10:30 ਵਜੇ, ਉਸ ਤੋਂ ਬਾਅਦ ਇਹ 11:30, 11:45 ਵਜੇ ਆਪਣੇ ਦੋਸਤ ਸਾਗਰ ਨਾਲ ਦੁੱਧ ਲੈਣ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ, ਉਹਨਾਂ ਨੇ ਉਹਦੇ ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗੈਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ, ਉਹਦੀ ਡੈਥ ਹੋ ਗਈ। ਤੇ ਜਿਹੜੇ ਦੋ ਅਸੀਂ ਹੁਣ ਕੱਲ੍ਹ ਅਰੈਸਟ ਕੀਤੇ, ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ। ਤੇ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਤੋਂ ਇੱਕ ਕਿਰਚ ਬਰਾਮਦ ਹੋਈ ਹੈ ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ, ਦਰਪਨ, ਆਸ਼ੀਸ਼ ਤੇ ਸਨੀ, ਇਹ ਹੈਰੀਟੇਜ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਜੀ। ਤੇ ਜਿਹੜਾ ਆਸ਼ੀਸ਼ ਹੈ, ਉਹਦੇ ਤੇ ਇੱਕ FIR number 50 ਹੈਗੀ ਹੈ ਪੁਲਿਸ ਸਟੇਸ਼ਨ ਈ ਡਿਵੀਜ਼ਨ ਦੀ 14/5/2023 ਦੀ, 295, 323 IPC।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮੈਤ੍ਰੇਅ ਦਾਦਾ ਸ਼੍ਰੀ ਜੀ ਦੀ ਕਿਰਪਾ ਅਤੇ ਮਾਰਗਦਰਸ਼ਨ ਵਿੱਚ ਕੀਤੀ ਗਈ ਇੱਕ ਡੂੰਘੀ ਅਧਿਆਤਮਕ ਪ੍ਰਕਿਰਿਆ ਦੇਵ ਦੀਕਸ਼ਾ ਦਾ ਆਯੋਜਨ 1 ਦਸੰਬਰ ਐਤਵਾਰ ਨੂੰ ਦੁਪਹਿਰ 3 ਵਜੇ ਤੋਂ ਲੈ ਕੇ 5 ਵਜੇ ਤੱਕ ਪ੍ਰਾਚੀਨ ਸ਼ਿਵਾਲਾ ਮੰਦਿਰ ਰਾਣੀ ਕਾ ਬਾਗ ਵਿਖੇ ਕੀਤਾ ਜਾਏਗਾ। ਇਸ ਅਧਿਆਤਮਕ ਪ੍ਰੋਗਰਾਮ ਵਿੱਚ ਹਰ ਕੋਈ ਆ ਕੇ ਆਪਣੇ ਪਰਮਾਤਮਾ ਨਾਲ ਜੁੜ ਸਕਦਾ ਹੈ। ਇਹ ਇੱਕ ਸੁਨਹਿਰੀ ਮੌਕਾ ਹੈ ਜਿਸ ਵਿੱਚ ਭਾਗਵਤ ਕਿਰਪਾ ਦਾ ਅਨੁਭਵ ਕੀਤਾ ਜਾ ਸਕਦਾ ਹੈ। ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਤਾਂ ਘੋਸ਼ਿਤ ਕੀਤਾ ਗਿਆ ਹੈ, ਪਰ ਇੱਥੋਂ ਦੇ ਜੋ ਹਾਲਾਤ ਨੇ ਉਹ ਬਹੁਤ ਹੀ ਤਰਸਯੋਗ ਬਣੇ ਹੋਏ ਹਨ। ਸ਼੍ਰੀ ਹਰਮੰਦਰ ਸਾਹਿਬ ਲੱਖਾਂ ਸ਼ਰਧਾਲੂ ਰੋਜ਼ਾਨਾ ਮੱਥਾ ਟੇਕਣ ਆਉਂਦੇ ਹਨ, ਜਿਨ੍ਹਾਂ ਨੂੰ ਰਾਮਤਲਾਈ ਚੌਂਕ ਵਿਖੇ ਟ੍ਰੈਫਿਕ ਸਮੱਸਿਆ ਨਾਲ ਉਲਝਣਾ ਪੈਂਦਾ ਹੈ, ਕਿਉਂਕਿ ਸਮਾਰਟ ਸਿਟੀ ਵੱਲੋਂ ਜੋ ਟ੍ਰੈਫਿਕ ਲਾਈਟਾਂ ਲਗਾਈਆਂ ਗਈਆਂ ਹਨ, ਉਹ ਕਈ ਦਿਨਾਂ ਤੋਂ ਖਰਾਬ ਪਈਆਂ ਹੋਈਆਂ ਹਨ। ਟ੍ਰੈਫਿਕ ਪੁਲਿਸ ਦੇ ASI Kulwinder Singh, ASI Ramesh Chandra ਅਤੇ ਹੈੱਡ ਕਾਂਸਟੇਬਲ ਰੋਸ਼ਨ ਸਿੰਘ ਨੇ ਆਖਿਆ ਕਿ ਉਹ ਤਿੰਨੋਂ ਆਪਣੀ ਡਿਊਟੀ ਤੇ ਤਾਇਨਾਤ ਹਨ, ਪਰ ਟ੍ਰੈਫਿਕ ਲਾਈਟਾਂ ਖਰਾਬ ਹੋਣ ਕਾਰਨ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੁਲਾਜ਼ਮਾਂ ਵੱਲੋਂ ਵੀ ਸੰਬੰਧਿਤ ਵਿਭਾਗ ਨਾਲ ਸੰਪਰਕ ਕੀਤਾ ਗਿਆ, ਪਰ ਕੋਈ ਹੱਲ ਨਹੀਂ ਹੋ ਰਿਹਾ, ਜਿਸ ਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ।
ਇਹ ਸਰ ਜੀ, ਇਹ ਰਾਮ ਤਲਾਈ ਚੌਂਕ ਆ। ਇਹ ਬੜਾ ਤੁਹਾਨੂੰ ਪਤਾ ਸ਼ਹਿਰ ਦਾ ਮੇਨ ਚੌਂਕ ਆ, ਜਿਹੜਾ ਇੱਥੋਂ ਜਿਹੜੀ ਸੰਗਤ ਜਾਂਦੀ ਆ ਗੋਲਡਨ ਟੈਂਪਲ ਨੂੰ, ਤੇ ਜਿਹੜੀਆਂ ਇਹਦੀਆਂ ਲਾਈਟਾਂ ਆ, ਮੇਨ ਲਾਈਟਾਂ ਜਿਹੜੀਆਂ, ਉਹ ਇਹ ਖਰਾਬ ਆ। ਤੇ ਅਸੀਂ ਤਿੰਨ ਮੁਲਾਜ਼ਮ ਇੱਥੇ ਲੱਗੇ ਆ, ਵਾਰੀ-ਵਾਰੀ ਅਸੀਂ ਜਿਹੜੇ ਆ ਇਸ਼ਾਰੇ ਕਰਦੇ ਆ, ਪਰ ਅਸੀਂ ਸੰਬੰਧਿਤ ਵਿਭਾਗ ਨੂੰ ਪਹਿਲਾਂ ਵੀ ਕਹਿ ਚੁੱਕੇ ਆ, ਸਮਾਰਟ ਸਿਟੀ ਵਾਲਿਆਂ ਨੂੰ ਕਿਹਾ ਆ, ਤੇ ਉਹ ਆਂਦੇ ਆ ਵੀ ਇਹ ਜਿਹੜੀਆਂ ਕਾਰਪੋਰੇਸ਼ਨ ਦੀਆਂ ਲਾਈਟਾਂ ਆ, ਕਾਰਪੋਰੇਸ਼ਨ ਵਾਲਿਆਂ ਦੇ, ਸਮਾਰਟ ਸਿਟੀ ਵਾਲਿਆਂ ਦੀਆਂ ਲਾਈਟਾਂ ਆ। ਦੋ ਤਿੰਨ ਵਾਰਾਂ ਉਹ ਜਿਹੜੇ ਆ ਠੀਕ ਕਰਨ ਆਏ ਵੀ ਆ, ਪਰ ਉਹਨਾਂ ਤੋਂ ਠੀਕ ਨਹੀਂ ਹੋਈਆਂ। ਮੈਂ ਇਹੋ ਸੰਬੰਧਿਤ ਵਿਭਾਗ ਨੂੰ ਬੇਨਤੀ ਕਰਨਾ ਚਾਹੁੰਦਾ ਆ ਵੀ ਜਲਦੀ ਤੋਂ ਜਲਦੀ ਜਿਹੜੀਆਂ ਇਹ ਲਾਈਟਾਂ ਠੀਕ ਕੀਤੀਆਂ ਜਾਣ, ਕਿਉਂਕਿ ਭੀੜ ਭੜੱਕੇ ਵਾਲਾ ਬਹੁਤ ਚੌਂਕ ਆ, ਕਿਉਂਕਿ 2.5-3 ਲੱਖ ਸ਼ਰਧਾਲੂ ਰੋਜ਼ ਇੱਥੇ ਆਉਂਦਾ ਆ। ਹਾਂਜੀ, ਇੰਨਾ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ।
ਅਸੀਂ ਇਸ ਵਕਤ ਰਾਮਤਲਾਈ ਚੌਂਕ ਵਿਖੇ ਮੌਜੂਦ ਹਾਂ, ਜਿੱਥੇ ਕਿ ਬੜਾ ਹੀ ਵਿਅਸਤ ਚੌਂਕ ਹੈ। ਲੱਖਾਂ ਹੀ ਸ਼ਰਧਾਲੂ ਜਿਹੜੇ ਨੇ ਉਹ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਉਂਦੇ ਨੇ, ਪਰ ਉਹਨਾਂ ਨੂੰ ਰਸ਼ ਦੇ ਕਾਰਨ ਜਿਹੜਾ ਇੱਥੇ ਪਰੇਸ਼ਾਨ ਹੋਣਾ ਪੈਂਦਾ ਹੈ। ਤਿੰਨ ਮੁਲਾਜ਼ਮ ਨੇ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਨੇ, ਪਰ ਸੰਬੰਧਿਤ ਵਿਭਾਗ ਜਿਹੜਾ ਹੈ ਟ੍ਰੈਫਿਕ ਸਿਗਨਲ ਲਾਈਟਾਂ ਦਾ, ਉਹਨਾਂ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਕਈ ਦਿਨਾਂ ਤੋਂ ਜਿਹੜੀਆਂ ਸਮਾਰਟ ਸਿਟੀ ਦੀਆਂ ਲਾਈਟਾਂ ਨੇ ਉਹ ਖਰਾਬ ਪਈਆਂ ਹੋਈਆਂ ਨੇ ਤੇ ਸ਼ਹਿਰ ਵਾਸੀਆਂ ਨੂੰ ਤੇ ਯਾਤਰੀਆਂ ਨੂੰ ਰਸ਼ ਦੇ ਨਾਲ ਜੂਝਣਾ ਪੈ ਰਿਹਾ ਹੈ।
ਸੋ ਮੰਗ ਕਰਦੇ ਹਾਂ ਕਿ ਸੰਬੰਧਿਤ ਵਿਭਾਗ ਇਸ ਵੱਲ ਧਿਆਨ ਦੇਵੇ ਤਾਂ ਜੋ ਸ਼ਹਿਰ ਵਾਸੀਆਂ ਨੂੰ ਤੇ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਪੇਸ਼ ਆਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway news.
Deputy commissioner ਸਾਕਸ਼ੀ ਸਹਾਨੀ ਦੀ ਪ੍ਰਧਾਨਗੀ ਹੇਠ ਸਵੱਛ ਭਾਰਤ ਮਿਸ਼ਨ ਗ੍ਰਾਮੀਣ ਫੇਜ਼ 2 ਅਧੀਨ ਜ਼ਿਲ੍ਹੇ ਵਿੱਚ ਚੱਲ ਰਹੀਆਂ ਵੱਖ-ਵੱਖ ਸਕੀਮਾਂ ਦੀ ਪ੍ਰਗਤੀ ਅਤੇ ਬੰਦ ਪਈਆਂ ਜਲ ਸਪਲਾਈ ਸਕੀਮਾਂ ਨੂੰ ਚਲਾਉਣ ਸੰਬੰਧੀ ਜ਼ਿਲ੍ਹਾ ਵਾਟਰ ਅਤੇ ਸੈਨੀਟੇਸ਼ਨ ਮਿਸ਼ਨ ਦੀ ਮੀਟਿੰਗ ਕੀਤੀ ਗਈ। ਅੰਮ੍ਰਿਤਸਰ ਦੇ ਕਟਰਾ ਦੁੱਲੋ ਵਿਖੇ ਦੀਵਾਲੀ ਦੀ ਰਾਤ ਨੂੰ ਹੋਏ ਕਤਲ ਕੇਸ ਵਿੱਚ ਕਾਮਯਾਬੀ ਹਾਸਲ ਕਰਦਿਆਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ DCP law and order ਆਲਮ ਵਿਜੇ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਦੋਸ਼ੀ ਉੱਪਰ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹਨ ਅਤੇ ਇਸ ਕਤਲ ਕੇਸ ਵਿੱਚ ਪਹਿਲਾਂ 24 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ।
ਇੱਕ FIR number 132 ਹੈ 13/11/2023 ਦੀ, ਅੰਡਰ ਸੈਕਸ਼ਨ 302, 307, ਤੇ ਇਹਦਾ ਕ੍ਰਾਸ ਕੇਸ ਨੰਬਰ 30 ਹੈ ਡੇਟਡ 8/1/2024। ਉਹਦੇ 'ਚ ਪਹਿਲਾਂ ਵੀ ਅਸੀਂ 24 ਅਕਿਊਜ਼ਡ ਅਰੈਸਟ ਕਰ ਚੁੱਕੇ ਹਾਂ। ਇੱਕ ਅਸੀਂ ਹੁਣ ਕੱਲ੍ਹ ਹੀ ਇੱਕ ਅਕਿਊਜ਼ਡ ਅਰੈਸਟ ਕੀਤਾ, ਉਹ ਹੈ ਨਵਨੀਤ ਸਿੰਘ ਅਲਾਇਸ ਸ਼ੇਰਾ। ਇਹਦੀ ਉਮਰ 32 ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕੱਦਮੇ ਆਲਰੇਡੀ ਚੱਲ ਰਹੇ ਹੈ। ਉਹਨਾਂ ਪੰਜ ਮੁਕੱਦਮਿਆਂ ਚੋਂ ਇਹ ਦੋ ਮੁਕੱਦਮੇ, ਇੱਕ FIR number 68 ਹੈ ਉਹ ਤੇ FIR number 193, ਇਹ ਈ ਡਿਵੀਜ਼ਨ ਦੀ ਹੈਗੀ 68, ਤੇ ਉਹਦੇ 'ਚ ਵੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਵੀ ਪੀਓ ਹੈਗਾ ਜੀ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਮੁਕੱਦਮੇ ਵਿੱਚ 6 ਪਿਸਟਲ ਤੇ ਇੱਕ ਰਾਈਫਲ ਤੇ 24 ਅਕਿਊਜ਼ਡ ਪਹਿਲਾਂ ਹੀ ਅਸੀਂ 24 ਅਕਿਊਜ਼ਡ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ 6 ਪਿਸਟਲ ਤੇ ਇੱਕ ਰਾਈਫਲ ਦੀ। ਆਪਣਾ ਮਰਡਰ ਦੀ ਸੀਗੀ ਜੀ, 302, 307 ਦੀ ਜੀ।
ਜ਼ਿਲ੍ਹੇ ਭਰ ਦੇ ਵਿਦਿਆਰਥੀਆਂ ਨੂੰ ਭਵਿੱਖ ਲਈ ਸੇਧ ਦੇਣ ਵਾਸਤੇ ਡਿਪਟੀ ਕਮਿਸ਼ਨਰ ਕਮ ਚੇਅਰਮੈਨ DBII Amritsar ਸਾਕਸ਼ੀ ਸਹਾਨੀ ਨੇ ਆਈ ਐਸਪਾਇਰ ਲੀਡਰਸ਼ਿਪ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਪ੍ਰੋਗਰਾਮ ਤਹਿਤ ਵਿਦਿਆਰਥੀਆਂ ਨੂੰ ਉਹਨਾਂ ਦੀ ਇੱਛਾ ਦੇ ਅਨੁਸਾਰ ਭਵਿੱਖ ਵਿੱਚ ਅਗਵਾਈ ਦਿੱਤੀ ਗਈ ਅਤੇ ਵਿਦਿਆਰਥੀਆਂ ਨੂੰ ਭਵਿੱਖ ਵਿੱਚ ਜੋ ਵੀ ਬਣਨ ਦੀ ਇੱਛਾ ਹੋਵੇਗੀ, ਉਹਨਾਂ ਨੂੰ ਉਸ ਕਿੱਤੇ ਦੀ ਅਹਿਮ ਸ਼ਖਸੀਅਤ ਨਾਲ ਮਿਲਾਇਆ ਜਾਵੇਗਾ ਤਾਂ ਜੋ ਉਹ ਉਸ ਤੋਂ ਪ੍ਰੇਰਣਾ ਲੈ ਕੇ ਅੱਗੇ ਵਧ ਸਕਣ।
ਮੇਰਾ ਨਾਮ ਦਿਵਜੋਤ ਕੌਰ ਹੈ। ਮੈਂ Government Girls Senior Secondary School Mana Singh Road ਤੋਂ ਇੱਥੇ ਆਈ ਹਾਂ। ਮੇਰਾ ਸੁਪਨਾ ਸੀਗਾ ਬੈਂਕ ਮੈਨੇਜਰ ਬਣਨ ਲਈ, ਇਸ ਕਰਕੇ ਇੱਥੇ ਆਪਾਂ ਆਏ ਹਾਂ ਆਈ ਐਸਪਾਇਰ ਪ੍ਰੋਗਰਾਮ ਦੇਖਣ ਲਈ ਤੇ ਇੱਥੇ ਮੈਨੂੰ ਬਹੁਤ ਵਧੀਆ ਜਾਣਕਾਰੀ ਮਿਲੀ ਹੈ ਕਿਸ ਤਰ੍ਹਾਂ ਆਪਾਂ ATM ਨੂੰ ਚਲਾਉਣਾ ਹੈ, ਕਿਸ ਤਰ੍ਹਾਂ ਪੇਮੈਂਟ ਰਿਸੀਵ, ਕਿਸ ਤਰ੍ਹਾਂ ਵਿਡਰੋ, ਤੇ ਮੈਨੂੰ ਬਹੁਤ ਵਧੀਆ ਲੱਗਾ। ਮੈਂ DC sir ਤੇ ਰੋਜ਼ਗਾਰ ਪੰਜਾਬ ਦਾ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਰੁਪਿੰਦਰ ਕੌਰ ਹੈ। ਮੈਂ ਕਲਾਸ ਪਲੱਸ 1 ਐਚ ਦੀ ਹਾਂ। Government Girls Senior Secondary School Mana Singh Road ਦੇ ਮੈਂ ਆਈ ਹਾਂ। ਆਈ ਐਸਪਾਇਰ ਪ੍ਰੋਗਰਾਮ ਦੇ ਵਿੱਚ ਬੈਂਕ ਪੰਜਾਬ ਨੈਸ਼ਨਲ ਦੇ ਵਿੱਚ ਆਈ ਹਾਂ। ਮੈਨੂੰ ਇੱਥੇ ਬਹੁਤ ਜ਼ਿਆਦਾ ਜਾਣਕਾਰੀ ਪ੍ਰੋਵਾਈਡ ਹੋਈ ਹੈ। ਮੈਨੂੰ ਸਰ ਨੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ, ਐਜੂਕੇਸ਼ਨ ਕੁਆਲਿਟੀਜ਼ ਦੱਸੀਆਂ ਨੇ, ਕਿਸ ਤਰ੍ਹਾਂ ਅਸੀਂ ਲੋਨ ਲੈ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਕੈਸ਼ ਵਿਡਰੋ ਕਰ ਸਕਦੇ ਹਾਂ, ਤੇ ਮੈਂ DC ma'am the and ਰੋਜ਼ਗਾਰ ਦਫ਼ਤਰ ਦਾ ਧੰਨਵਾਦ ਕਰਦੀ ਹਾਂ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਘਰਿੰਡਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ 1 ਕਿਲੋ ਹੀਰੋਇਨ, ਇੱਕ ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਆਖਿਆ ਜਾਂਦਾ ਹੈ, ਪਰ ਸਮਾਰਟ ਸਿਟੀ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ। ਜ਼ਮੀਨੀ ਹਕੀਕਤ ਵੱਲ ਦੇਖੀਏ ਤਾਂ ਅੰਮ੍ਰਿਤਸਰ ਸ਼ਹਿਰ ਕਿਸੇ ਪਛੜੇ ਹੋਏ ਪਿੰਡ ਦੀ ਤਰ੍ਹਾਂ ਲੱਗਦਾ ਹੈ। ਇਸ ਵਕਤ ਗੁਰੂ ਨਗਰੀ ਦੇ ਜੋ ਹਾਲਾਤ ਬਣੇ ਹੋਏ ਨੇ, ਉਹ ਬਹੁਤ ਹੀ ਤਰਸਯੋਗ ਹਨ, ਕਿਉਂਕਿ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਅਵਾਰਾ ਪਸ਼ੂ ਕੂੜੇ ਨੂੰ ਫਰੋਲਦੇ ਨੇ, ਜਿਸ ਨਾਲ ਕੂੜਾ ਸੜਕ ਦੇ ਵਿਚਕਾਰ ਆ ਜਾਂਦਾ ਹੈ। ਕੁਝ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਨਗਰ ਨਿਗਮ ਵੱਲੋਂ ਸਫਾਈ ਨੂੰ ਲੈ ਕੇ ਕੋਈ ਦਿਲਚਸਪੀ ਨਹੀਂ ਦਿਖਾਈ ਜਾ ਰਹੀ, ਜਿਸ ਨਾਲ ਸ਼ਹਿਰ ਵਿੱਚ ਗੰਦਗੀ ਦਾ ਮਾਹੌਲ ਬਣਿਆ ਹੋਇਆ ਹੈ। ਉਮੀਦ ਕਰਦੇ ਹਾਂ ਕਿ Fastway ਦੀ ਇਸ ਕੋਸ਼ਿਸ਼ ਨਾਲ ਜਲਦ ਨਗਰ ਨਿਗਮ ਇਸ ਵੱਲ ਧਿਆਨ ਦੇਵੇਗਾ।
ਇੱਥੋਂ ਦਾ ਚੱਤੇ ਪੈਰ ਹੀ ਕੂੜਾ ਲੱਗਾ ਰਹਿੰਦਾ ਜੀ। ਪੂਰੇ 12 ਮਹੀਨੇ ਜਦੋਂ ਮਰਜ਼ੀ ਆਈਏ, ਕੂੜਾ ਲੱਗਾ ਹੀ ਰਹਿੰਦਾ ਇੱਥੇ। ਇੱਥੇ ਕਾਰਪੋਰੇਸ਼ਨ ਵੀ ਕੋਈ ਹੱਲ ਨਹੀਂ ਕਰਦੀ ਵੀ ਇਸ ਬਾਰੇ। ਤੇ 12 ਮਹੀਨੇ ਹੀ ਜਦੋਂ ਮਰਜ਼ੀ ਆ ਜਾਓ, ਜਿਹੜੇ ਮਰਜ਼ੀ ਟਾਈਮ ਤੇ ਆ ਜਾਓ, ਕੂੜਾ ਲੱਗਾ ਹੀ ਰਹੇਗਾ ਇੱਥੇ। ਅਵਾਰਾ ਪਸ਼ੂ ਘੁੰਮਦੇ ਰਹਿੰਦੇ ਨੇ, ਗੰਦਗੀ ਫੈਲੀ ਰਹਿੰਦੀ ਆ, ਖੁਦ ਬਿਮਾਰ ਹੋ ਜਾਈਦਾ ਇਸ ਕਰਕੇ। ਇੱਕ ਦੋ ਵਾਰੀ ਕੀਤੀ, ਉਹ ਨਹੀਂ ਹੱਲ ਕਰਦੇ ਪਏ ਕੋਈ ਕਾਰਪੋਰੇਸ਼ਨ। ਬਸ ਕਾਰਪੋਰੇਸ਼ਨ ਆਪਣਾ ਹੀ ਹੈ, ਆ ਗਏ ਬਸ ਲੋਕਾਂ ਦੀ ਦੁਕਾਨ ਤੋਂ ਸਮਾਨ ਚੁੱਕ ਕੇ ਲੈ ਗਏ, ਕਦੀ ਕੁਛ ਲੈ ਗਏ, ਕੋਈ ਹੱਲ ਨਹੀਂ ਕਰਦੇ ਪਏ।
ਭਾਜੀ, ਬਹੁਤ ਜ਼ਿਆਦਾ ਗੰਦਗੀ ਹੈ, ਬਿਮਾਰੀ ਫੈਲਣ ਦਾ, ਇੰਨਾ ਮੱਛਰ ਆਣ ਡਿਆ ਹੈ, ਕਿੰਨੀ ਬਿਮਾਰੀ ਫੈਲਣ ਡਈ ਹੈ। ਕਾਰਪੋਰੇਸ਼ਨ ਕੁਛ ਨਹੀਂ ਕਰਦੀ ਪਈ, ਕੁਛ ਵੀ ਨਹੀਂ ਕਰਦੀ ਪਈ ਕਾਰਪੋਰੇਸ਼ਨ। ਇਹਦੇ ਬਾਰੇ ਇਹੀ ਕਹਿਣਾ ਚਾਹੀਦਾ, ਸਰਕਾਰ ਨੂੰ ਚਾਹੀਦਾ ਹੈ ਕਿ ਇਹਦਾ ਹੱਲ ਕਰਨ ਕੋਈ। ਕਿੰਨੀ ਗੰਦਗੀ ਪਈ, ਛੋਟੇ ਛੋਟੇ ਲੋਕਾਂ ਦੇ ਬੱਚੇ ਨੇ, ਬਿਮਾਰ ਹੋਣਗੇ ਮੱਛਰ ਦੇ ਨਾਲ। ਜਿਹੜੇ ਜਾਨਵਰ ਹੈਗੇ ਫਿਰਦੇ ਪਏ, ਰਾਤੀ ਅੱਧੀ ਰਾਤੀ ਐਕਸੀਡੈਂਟ ਹੁੰਦੇ ਲੋਕਾਂ ਦੇ ਅਵਾਰਾ ਪਸ਼ੂਆਂ ਕਰਕੇ।
ਕੂੜੇ ਦਾ ਢੇਰ ਲੱਗਿਆ ਜੀ, ਕੂੜਾ ਚੁੱਕਣਾ ਚਾਹੀਏ ਸਰ। ਲੱਗੇ ਨੂੰ ਵੈਸੇ ਆਂਦੇ ਕੂੜਾ ਚੁੱਕੋ, ਅਸੀਂ ਕੀ ਚੁੱਕਦੇ ਤੇ ਚੰਗਾ ਉੱਚਾ ਕਰੋ ਕੰਮ।
ਅੱਜ ਸਾਡੀ ਟੀਮ ਵੱਲੋਂ ਰਾਮ ਤੀਰਥ ਰੋਡ ਸਮੇਤ ਵੱਖ-ਵੱਖ ਏਰੀਆਜ਼ ਦਾ ਦੌਰਾ ਕੀਤਾ ਗਿਆ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ ਤੇ ਉੱਤੇ ਅਵਾਰਾ ਪਸ਼ੂ ਕੂੜੇ ਨੂੰ ਫਰੋਲ ਰਹੇ ਨੇ। ਗੰਦਗੀ ਦਾ ਆਲਮ ਹੈ, ਪਰ ਦੇਖਣ ਵਾਲਾ ਕੋਈ ਨਹੀਂ ਹੈ, ਨਾ ਕੋਈ ਗੱਲ ਕਰਦਾ ਇਸ ਬਾਰੇ, ਕਿਉਂਕਿ ਇਸ ਦਾ ਸਿੱਧੇ ਤੌਰ ਤੇ ਜਿਹੜੇ ਸ਼ਹਿਰ ਵਾਸੀ ਨੇ ਉਹ ਪੰਜਾਬ ਸਰਕਾਰ ਨੂੰ ਜ਼ਿੰਮੇਦਾਰ ਠਹਿਰਾ ਰਹੇ ਨੇ ਤੇ ਨਗਰ ਨਿਗਮ ਨੂੰ, ਕਿਉਂਕਿ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ, ਕੂੜੇ ਦੇ ਢੇਰ ਵਧਦੇ ਜਾ ਰਹੇ ਨੇ। ਤੇ ਪੰਜਾਬ ਸਰਕਾਰ ਵੱਲੋਂ 2-2.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਹਜੇ ਤੱਕ ਇਲੈਕਸ਼ਨ ਨਗਰ ਨਿਗਮ ਦੇ ਨਹੀਂ ਕਰਵਾਏ ਗਏ, ਜਿਸ ਦੇ ਨਾਲ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਕਿਉਂਕਿ ਉਹ ਕਿਹਦੇ ਕੋਲ ਜਾਣ ਇਸ ਸਮੱਸਿਆ ਨੂੰ ਲੈ ਕੇ। ਸ਼ਹਿਰ ਵਾਸੀਆਂ ਦਾ ਇਹੋ ਆਖਣਾ ਹੈ ਕਿ ਨਗਰ ਨਿਗਮ ਸਾਫ਼ ਸਫਾਈ ਵੱਲ ਧਿਆਨ ਦੇਵੇ ਤਾਂ ਜੋ ਅੰਮ੍ਰਿਤਸਰ ਨੂੰ ਵਾਕਈ ਸਮਾਰਟ ਸਿਟੀ ਆਖਿਆ ਜਾ ਸਕੇ।
ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਵਧੀਕ ਡਿਪਟੀ ਕਮਿਸ਼ਨਰ ਹਰਸਿਮਰਨ ਸਿੰਘ ਢਿੱਲੋਂ ਦੀ ਪ੍ਰਧਾਨਗੀ ਹੇਠ ਵਿਸ਼ਵ ਸਿਹਤ ਸੰਗਠਨ ਵੱਲੋਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੀ ਅਗਵਾਈ ਹੇਠ ਮਿਤੀ 8, 9 ਅਤੇ 10 ਦਸੰਬਰ 2024 ਨੂੰ ਕੀਤੇ ਜਾਣ ਵਾਲੇ ਪਲਸ ਪੋਲੀਓ ਰਾਊਂਡ ਦੀ ਕਾਮਯਾਬੀ ਲਈ ਜ਼ਿਲ੍ਹਾ ਟਾਸਕ ਫੋਰਸ ਦੀ ਮੀਟਿੰਗ ਕੀਤੀ ਗਈ। ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਮਜੀਠਾ ਰੋਡ ਵੱਲੋਂ ਪ੍ਰਧਾਨ ਨਰਿੰਦਰ ਥਾਪਾ ਦੀ ਅਗਵਾਈ ਵਿੱਚ 75ਵਾਂ ਸੰਵਿਧਾਨ ਦਿਵਸ ਮਨਾਇਆ ਗਿਆ, ਜਿਸ ਵਿੱਚ ਐਸਸੀ ਸਮਾਜ ਨਾਲ ਸੰਬੰਧਿਤ ਸੰਸਥਾਵਾਂ ਦੇ ਆਗੂਆਂ ਨੇ ਸ਼ਿਰਕਤ ਕੀਤੀ। ਮੁੱਖ ਬੁਲਾਰੇ ਬਰਿੰਦਰ ਸਿੰਘ, ਡਾਕਟਰ ਮੋਹਨ ਲਾਲ ਅਤੇ ਡਾਕਟਰ ਏਪੀ ਕਟਾਰੀਆ ਨੇ ਸੰਵਿਧਾਨ ਦਿਵਸ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ। ਇਸ ਮੌਕੇ ਚਮਨ ਲਾਲ ਸੈਕਟਰੀ, ਸੁਲੱਖਣ ਸਿੰਘ ਕੈਸ਼ੀਅਰ, ਰਮੇਸ਼ ਅਤਰੀ ਪ੍ਰੈਸ ਸੈਕਟਰੀ, ਡਾਕਟਰ ਸੁਭਾਸ਼ ਹੀਰਾ, ਗੁਰਮੀਤ ਸਿੰਘ, ਬਲਦੇਵ ਸਿੰਘ ਪੰਨੂ ਆਦਿ ਹਾਜ਼ਰ ਸਨ।
ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਵੱਲੋਂ ਸੰਵਿਧਾਨ ਦਾ 75ਵਾਂ ਦਿਵਸ ਮਨਾਇਆ ਜਾ ਰਿਹਾ, ਜੋ ਕਿ ਬਾਬਾ ਸਾਹਿਬ ਨੇ 2 ਸਾਲ 11 ਮਹੀਨੇ 18 ਦਿਨਾਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਪੇਸ਼ ਕੀਤਾ, ਜਿਸ ਵਿੱਚ ਸਾਨੂੰ ਨਿਆਂ, ਸੁਤੰਤਰਤਾ, ਸਮਾਨਤਾ ਤੇ ਭਾਈਚਾਰੇ ਦਾ ਅਧਿਕਾਰ ਲਿਆ ਕੇ ਦਿੱਤੇ।
ਧੁੰਦ ਕਾਰਨ ਰੇਲ ਗੱਡੀਆਂ ਦੇ ਸੰਚਾਲਨ ਲਈ ਸੁਰੱਖਿਆ ਦੇ ਪੱਧਰ ਨੂੰ ਵਧਾਉਣ ਲਈ ਫਿਰੋਜ਼ਪੁਰ ਡਿਵੀਜ਼ਨ ਨੇ ਧੁੰਦ ਦੌਰਾਨ ਰੇਲ ਗੱਡੀਆਂ ਦੇ ਸੁਚਾਰੂ ਸੰਚਾਲਨ ਨੂੰ ਯਕੀਨੀ ਬਣਾਉਣ ਲਈ ਕਈ ਕਦਮ ਚੁੱਕੇ ਹਨ। ਲੋਕੋ ਪਾਇਲਟਾਂ ਨੂੰ ਰੇਲਵੇ ਇੰਜਨ ਵਿੱਚ ਭਰੋਸੇਯੋਗ ਸੁਰੱਖਿਆ ਯੰਤਰ, ਫੋਗ ਸੇਫਟੀ ਯੰਤਰ ਦਿੱਤੇ ਗਏ ਹਨ। ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼੍ਰੀ ਰਾਮਚਰਿਤ ਮਹੀਨੇ ਦੇ ਪਾਰਾਇਣ ਪਾਠ ਦਾ ਆਯੋਜਨ 11 ਨਵੰਬਰ ਤੋਂ 8 ਦਸੰਬਰ ਤੱਕ ਸਵੇਰੇ 8:30 ਤੋਂ 10 ਵਜੇ ਤੱਕ ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਹਨ। Fastway ਦੇ ਚੈਨਲ ਨੰਬਰ 242 ਤੇ ਸਮਾਗਮ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੁਬਾਰਾ 70 ਸਾਲ ਤੋਂ ਵੱਧ ਉਮਰ ਦੇ ਲੋਕਾਂ ਦਾ ਮੁਫਤ ਇਲਾਜ ਕਰਨ ਦੇ ਉਦੇਸ਼ ਨਾਲ ਆਯੁਸ਼ਮਾਨ ਕਾਰਡ ਬਣਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਕਾਰਡ ਬਣਾਉਣ ਸੰਬੰਧੀ ਇੱਕ ਕੈਂਪ ਅਨੁਜ ਸਿੱਕਾ ਦੇ ਆਫਿਸ ਵਿੱਚ ਰਾਜੇਸ਼ ਮਹਿਤਾ ਅਤੇ ਰਮਾ ਮਹਿਤਾ ਦੀ ਪ੍ਰਧਾਨਗੀ ਵਿੱਚ ਲਗਾਇਆ ਗਿਆ। ਇਸ ਮੌਕੇ ਤੇ ਰਾਜਿੰਦਰ ਜੋਸ਼ੀ, ਦੀਪਕ ਪਦਮ, ਰਾਜੇਸ਼ ਬੌਬੀ, ਸੰਦੀਪ, ਨਿਤੇਸ਼, ਦੀਪਕ ਸੋਨੀ, ਪ੍ਰਦੀਪ ਪਾਟੀਆ ਅਤੇ ਹੋਰ ਲੋਕ ਵੀ ਸ਼ਾਮਿਲ ਸਨ।
ਅੱਜ 70 ਸਾਲ ਤੋਂ ਉੱਪਰ ਜਿੰਨੇ ਸਾਡੇ ਸੀਨੀਅਰ ਸਿਟੀਜ਼ਨ ਹੈ, ਉਹਨਾਂ ਦਾ ਆਪਾਂ 5 ਲੱਖ ਰੁਪਏ ਦਾ ਜਿਹੜਾ ਬੀਮਾ ਹੈ ਮੋਦੀ ਸਰਕਾਰ ਵੱਲੋਂ ਆਪਾਂ ਫ੍ਰੀ ਆਫ ਕੋਸਟ ਬਣਾ ਰਹੇ ਹਾਂ ਜੀ, ਤਾਂ ਕਿ ਜਿਹੜੇ ਵੀ ਸਾਡੇ ਸੀਨੀਅਰ ਸਿਟੀਜ਼ਨ ਹੈਗੇ ਉਹ ਆਪਣਾ ਇਲਾਜ ਆਪਣਾ ਹਰ ਹਸਪੀਟਲ ਵਿੱਚ ਇਲਾਜ ਹੋਏਗਾ। ਇੰਡੀਆ ਵਿੱਚ ਮੋਦੀ ਸਰਕਾਰ ਤਿੰਨ ਵਾਰੀ ਰਿਪੀਟ ਹੋਈ ਹੈ। ਪੰਜਾਬ ਵਿੱਚ ਵੀ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਕਿਹਾ ਕਿ ਸਰਹੱਦੀ ਹਿੰਦ ਪਟਿਆਲਾ ਰੋਡ ਤੇ ਪਿੰਡ ਆਦਮਪੁਰ ਨੇੜੇ ਨਹਿਰ ਦੇ ਕੰਢੇ ਗਊ ਮਾਤਾ ਦਾ ਕਤਲ ਸਰਕਾਰ ਦੇ ਚਿਹਰੇ ਤੇ ਕਲੰਕ ਸਾਬਿਤ ਹੋ ਰਿਹਾ ਹੈ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਸਰਕਾਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰੇ। ਸ਼੍ਰੀ ਮਦ ਭਾਗਵਤ ਕਥਾ ਸਪਤਾਹ ਗਿਆਨ ਯੱਗ 30 ਨਵੰਬਰ ਤੱਕ ਮੰਦਿਰ ਠਾਕੁਰ ਦੁਆਰਾ ਬਾਹਰਵਾਰ ਲੋਹਗੜ੍ਹ ਗੇਟ ਵਿਖੇ ਚੱਲ ਰਹੀ ਹੈ। ਪਰਮ ਪੂਜਯ ਸ਼੍ਰੀ ਗੋਵਿੰਦ ਕ੍ਰਿਸ਼ਨ ਸ਼ਾਸਤਰੀ ਜੀ ਵਰਿੰਦਾਵਨ ਧਾਮ ਵਾਲੇ ਹਰ ਰੋਜ਼ ਦੁਪਹਿਰ 3 ਵਜੇ ਤੋਂ 6 ਵਜੇ ਤੱਕ ਕਥਾ ਕਰ ਰਹੇ ਹਨ। 30 ਨਵੰਬਰ ਨੂੰ ਭੰਡਾਰਾ ਲਗਾਇਆ ਜਾਏਗਾ। ਇਸ ਮੌਕੇ ਅਸ਼ਵਨੀ ਕੁਮਾਰ, ਹਿਤੇਸ਼ ਕਟਾਰੀਆ, ਰਾਜੇਸ਼ ਸ਼ਰਮਾ ਸਮੇਤ ਸੰਗਤਾਂ ਮੌਜੂਦ ਸਨ। ਪੁਲਿਸ ਥਾਣਾ ਜੀਆਰਪੀ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦੀ ਉਮਰ 30 ਤੋਂ 35 ਸਾਲ, ਕੱਦ 5 ਫੁੱਟ 1 ਇੰਚ ਹੈ ਅਤੇ ਇਸ ਦੀ ਮੌਤ ਰੇਲ ਗੱਡੀ ਨਾਲ ਟਕਰਾ ਜਾਣ ਕਾਰਨ ਹੋਈ ਹੈ ਅਤੇ ਲਾਸ਼ ਨੂੰ 72 ਘੰਟਿਆਂ ਲਈ ਮੋਰਚਰੀ ਵਿੱਚ ਰੱਖਿਆ ਗਿਆ ਹੈ। ਜੇਕਰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਪੁਲਿਸ ਥਾਣਾ ਜੀਆਰਪੀ ਨਾਲ ਸੰਪਰਕ ਕਰੋ। ਥਾਣਾ ਮਕਬੂਲਪੁਰਾ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦੀ ਉਮਰ 40-45 ਸਾਲ ਹੈ। ਜੇਕਰ ਕਿਸੇ ਨੂੰ ਇਸ ਸੰਬੰਧੀ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਮਕਬੂਲਪੁਰਾ ਨਾਲ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਪਾਕਿਸਤਾਨ ਨਾਲ ਵਪਾਰ ਖੋਲ੍ਹਣ ਦੇ ਮੁੱਦੇ ਤੇ ਸਾਂਸਦ ਔਜਲਾ ਨੇ ਕੇਂਦਰੀ ਰਾਜ ਮੰਤਰੀ ਜਤਿਨ ਪ੍ਰਸਾਦ ਨਾਲ ਕੀਤੀ ਮੁਲਾਕਾਤ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਵਿਦਿਆਰਥਣਾਂ ਅਤੇ ਉਹਨਾਂ ਦੇ ਮਾਪਿਆਂ ਨੂੰ ਵੰਡੇ ਹੈਲਮੇਟ। ਕੋਟ ਖਾਲਸਾ ਕਤਲ ਮਾਮਲੇ 'ਚ ਦੋ ਹੋਰ ਦੋਸ਼ੀ ਗ੍ਰਿਫਤਾਰ, DCP law and order ਆਲਮ ਵਿਜੇ ਸਿੰਘ ਨੇ ਦਿੱਤੀ ਜਾਣਕਾਰੀ।